ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਰਾਈਆ ਤੇ ਜ਼ਿਲ੍ਹਾ ਬਠਿੰਡਾ ਬਾਈ।
ਮੋਬਾਈਲ ਨੰਬਰ ਆਪਣਾ?
ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ।
ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ।
ਚੌਦਾਂ ਦੋ ਸੌ ਦਸ ਵੀਰੇ।
ਅੱਜ ਆਪਾਂ ਦਿਖਾਵਾਂਗੇ hf ਤੇ ਜਰਸੀ, ਹਨਾ?
ਹਾਂ ਵੀਰੇ।
ਮਾਲ ਵੈਸੇ ਹੋਰ ਵੀ ਕਾਫੀ ਆਪਣੇ ਕੋਲ ਵਾਧੂ ਖੜਾ, ਹਨਾ?
ਹਾਂ ਹਾਂ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖਦੇ ਹਾਂ, ਕਿਹੜਾ ਸੂਆ ਇਹ?
ਇਹ ਬਾਈ ਪਲੂਣ ਸੂਈ ਆ, ਮੂੰਹੋਂ ਚਾਰ ਦੰਦ ਆ, ਰਾਤ ਹੀ ਸੂਈ ਆ ਜੇਰ ਜੂਰ।
ਬੱਚਾ ਇਹਨੇ ਕੀ ਦੇਤਾ?
ਬੱਚਾ ਵੀਰੇ ਮੇਲ ਕਾ।
ਠੀਕ ਆ, ਬੱਚਾ ਦੇਤਾ।
ਹਾਂ।
ਤੇ ਕਿੰਨਾ ਕੁ ਬੋਲਾ ਚੋਇਆ ਇਹਦਾ?
ਬੋਲਾ ਵੀਰੇ ਸਵੇਰੇ ਕੱਢ ਲਈ ਆਪਾਂ ਸੱਤ ਕਿਲੋ ਮੂੰਹੋਂ।
ਠੀਕ ਆ, ਬਾਕੀ ਲੇਵਾ ਫਿੱਟ ਫਾਟ ਹਨਾ ਜਮਾ?
ਹਾਂ ਬਾਈ, ਜਮਾ ਫਿਕਸ ਆਰਡਰ ਦੀ ਆ, ਦੇਖ ਲੈ।
ਠੀਕ ਹੈ। ਚੋਣ ਚਵਾ ਧਾਰਾ ਤੂੰ ਇੱਕ ਨੰਬਰ ਆ।
ਥਣ ਥੁਣ ਬੜਾ ਚੰਗਾ ਲੱਗਿਆ ਬਾਈ ਗਾਂ ਨੂੰ, ਪਲੂਣ ਬੇੜ ਨੂੰ ਇਹ ਜਿਹਾ ਥਣ ਨਹੀਂ ਲੱਗਦਾ ਯਾਰ। ਦੇਖ ਅੱਗੇ ਪਿੱਛੇ ਦਾ ਲੇਵਾ ਬਾਈ।
ਠੀਕ ਹੈ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਬਾਈ ਪੱਚੀ ਤੋਂ ਪਲੱਸ ਚੱਲੂ ਯਾਰ, ਐਵੇਂ ਕਹਿਣ ਨੂੰ ਤਾਂ ਠੀਕ ਹੈ ਤਾਂ ਪੱਚੀ ਤੋਂ ਪਲੱਸ ਆਰਾਮ ਨਾਲ ਕੱਢੀ ਜਾਓ।
ਪੱਚੀ ਤੋਂ ਪਾਰ। ਬਾਕੀ ਬੂਥੀ ਬਾਥੀ ਬੈਠ ਦੀ ਬਹੁਤ ਚੰਗੀ ਹੈ।
ਬਰੀਡ ਆ ਬਾਈ।
ਠੀਕ ਹੈ। ਤੇ ਇਹਦਾ ਮੇਲ ਕਾਫ ਬੱਚਾ ਤੇ ਕੱਦ ਕਾਠ ਦੇਖੋ ਜਮਾ ਲੇਵਾ ਫਿੱਟੀ ਫੁੱਟੀ ਤੇ ਚੋਣ ਚਵਾ ਧਾਰਾ ਤੂੰ ਇੱਕ ਨੰਬਰ ਆ।
ਹਾਂ ਬਾਈ, ਲੈ ਬਾਈ। ਵੱਡੀ ਆ ਬਾਈ, ਛੋਟੀ ਨਹੀਂ ਹੈ, ਕਿਤੇ ਕੋਈ ਅਗਲਾ ਕਹਿੰਦੇ ਛੋਟੀ ਆ। ਇੱਕ ਨੰਬਰ ਬਾਈ।
ਆਪਾਂ ਜੱਟ ਸੌਦੇ ਲਾ ਕੇ ਚੱਲੀਏ, ਪੱਚੀ ਮੰਨ ਕੇ ਲੈ ਲੇ ਬੰਦਾ।
ਹਾਂ ਬਾਈ, ਪੱਚੀ ਤੋਂ ਪਲੱਸ ਹੀ ਕੱਢੀ ਜਾਓ ਆਰਾਮ ਨਾਲ।
ਭਾਅ ਇਹਦਾ ਕੀ ਰਹੂਗਾ?
ਇਹ ਬਾਈ ਜੱਸ ਨੂੰ ਦੇ ਦਾਂਗੇ ਨੱਬੇ ਹਜ਼ਾਰ, ਤੇ ਉਹ ਮਾਨਤਾਨ ਤਾਂ ਕਰਾਂਗੇ ਬਾਈ।
ਗੁੰਜਾਇਸ਼ ਹੋਈ ਮਾੜੀ ਮੋਟੀ? ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ, ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਦੇਖ ਸਕਦੇ ਹੋ। ਥਣ ਹਵਾਨਾ ਸੋਹਣਾ ਸਾਫ ਸੁਥਰਾ, ਪੂਰਾ ਫਿੱਟ ਫਾਟ ਕੰਪੈਕਟ ਹਵਾਨਾ, ਪੱਚੀ ਕਿਲੋ ਤੋਂ ਪਾਰ ਚੱਲਣ ਵਾਲੀ ਵਹਿੜ ਆ।
ਫਿਕਸ ਲੇਵੇ ਦੀ ਆ ਬਾਈ। ਲੈ ਬਾਈ,
ਸੋ ਦੇਖੋ ਫੇਸ ਕੁਆਲਿਟੀ, ਬੂਥੀ ਬਾਥੀ, ਬਾਕੀ ਸੂਈ ਸਵਾਈ ਪਲੂਣਾ ਜਿਉਂ ਜਿਉਂ ਚਵਾਈਆਂ ਹੋਣਗੀਆਂ ਤਿਉਂ ਤਿਉਂ ਇਹਨੇ ਬਣਦੀ ਤੁਰੀ ਜਾਣਾ ਕਰਮ ਵਾਲੀ ਨੇ। ਸੋ ਰਾਜੀ ਪਲੀ ਪੁਲੀ ਵੀ ਵਹਿੜ ਬਹੁਤ ਜ਼ਿਆਦੇ ਆ। ਸੋ ਧਾਰਾ ਵਗੈਰਾ ਦੇਖੋ, ਆਪਾਂ ਧਾਰਾ ਵੀ ਵੀਡੀਓ 'ਚ ਮਾਰ ਕੇ ਦਿਖਾਉਂਦੇ ਪਏ ਆ। ਤੇ ਮਾਰੀ ਵੀਰੇ ਸਮਾਰ ਕੇ ਧਾਰਾ ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਹਨਾ?
ਬੜਾ ਚੰਗਾ ਚੋਣ ਲੱਗਿਆ ਬਾਈ, ਬੜਾ ਚੰਗਾ ਚੋਣ ਲੱਗਿਆ।
ਤੇ ਮਗਰ ਸਨਾ ਜੇ ਮਾਰਦੀ ਧਾਰਾ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਫਸਟ ਕਲਾਸ,
ਲੈ ਬਾਈ, ਜਮਾ ਪਲੂਣਾ ਬਾਈ, ਸੀਲ ਠੰਡੀ ਬਹੁਤ ਆ ਯਾਰ। ਦੇਖ ਆਹ ਥਣ ਦਿਖਾ ਦੇ ਇੱਧਰ ਆ ਜਾ।
ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ, ਚਾਹੇ ਕਰ ਲਈ ਹੱਥੀ ਚਵਾਈ, ਹਨਾ?
ਲੈ ਬਾਈ ਲੈ।
ਪੂਰਾ ਮੱਝਾਂ ਵਰਗਾ ਝੋਣਾ ਮੋਟਾ ਮੋਟਾ।
ਹਾਂ ਬਾਈ ਲੈ।
ਬਸ ਓਕੇ, ਖੋਲ ਦੇਣੇ ਵਾਲਾ। ਸੋ ਵੀਰੋ ਨੱਬੇ ਹਜ਼ਾਰ ਰੁਪਏ ਦੀ ਹੈਗੀ ਕੀਮਤ, ਮਾੜਾ ਮੋਟਾ ਮਾਨਤਾਨ ਵੀਰੇ ਹੋ ਜੂ, ਹਨਾ?
ਹੂੰ ਬਾਈ।
ਸੋ ਨੱਬੇ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਪਲੂਣ ਪਹਿਲਾ ਸੂਆ ਸੂਈ ਸਵਾਈ ਆ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ, ਮੂੰਹ ਵਾਲੇ ਕੰਨੀਆਂ ਖੜੀਆਂ ਨੇ ਪੇੜ।
ਠੀਕ ਆ, ਰੀਜਨਲ ਦੂਜਾ ਸੂਆ।
ਹਾਂ ਵੀਰੇ, ਰਹਿ ਨਾਲ
ਪਲੂਣ ਦਾ ਕੋਈ ਰਿਕਾਰਡ ਵਗੈਰਾ ਇਹਦਾ?
ਬਾਈ ਆਪਣੇ ਜਮਾ ਖਾਸ ਬੰਦੇ ਤੋਂ ਆਈ ਆ, ਚੌਵੀ ਪੱਚੀ ਕਿਲੋ ਦੁੱਧ ਪਲੂਣ ਨੇ ਕੱਢਿਆ। ਹਲੇ ਇਹਦੇ ਤੇਰਾਂ ਦਿਨ ਪਏ ਆ ਕਾਪੀ ਤੇ ਲਿਖਣ ਦੇ ਹਿਸਾਬ ਨਾਲ।
ਤੇਰਾਂ ਦਿਨ ਬਾਕੀ, ਤੇਰਾਂ ਦਿਨ ਨੂੰ ਦੱਸੂ ਵੀ ਕੀ ਚੀਜ਼ ਆ।
ਹਾਂ ਬਾਈ, ਜਦੋਂ ਤਿਆਰ ਹੋ ਗਈ ਆਪਾਂ ਦੁਬਾਰੇ ਵੀਡੀਓ ਪਾਵਾਂਗੇ ਇਹਦੀ।
ਹਾਲੇ ਤਾਂ ਸਮਝ ਘੱਟ ਆਊ ਥੋੜੀ। ਠੀਕ ਹੈ,
ਹਾਂ, ਆਪਾਂ ਨੂੰ ਕੋਈ ਬਾਹਲੀ ਵੇਚਣ ਦੀ ਚੱਸ ਵੀ ਨਹੀਂ ਇਹਦੀ।
ਠੀਕ ਹੈ। ਜੇ ਕੋਈ ਹੁਣ ਮੰਗੂ ਤਾਂ ਉਹ ਬਾਜ ਭੱਜ ਮਿਲ ਜੂਗੀ।
ਹਾਂ, ਆਪਣੇ ਖਾਸ ਕਰ ਲਾਂ ਕਰ ਲਾਂ ਬਾਈ ਹੋ ਜਾਊਗਾ।
ਤੇ ਇਹ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਐਤਕੀ ਬਾਈ ਪੱਚੀ ਤੋਂ ਪਲੱਸ ਹੀ ਦੇਣਾ, ਘੱਟਦੀ ਤਾਂ ਹੈ ਨਹੀਂ।
ਸੀਮਨ ਵਗੈਰਾ ਤਾਂ ਨਹੀਂ ਮੰਨਿਆ ਕੋਈ?
ਸੀਮਨ ਬਾਈ ਡੈਨਮਾਰਕ ਦਾ ਲੱਗਾ, ਕਨਫਰਮ ਕਰਕੇ ਦੱਸ ਦੂੰ ਬੁੱਲ ਦਾ ਨੇਮ ਕਿਹੜਾ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਤੇ ਦਿਨ ਲੈ ਜੂਗੀ ਬਾਰਾਂ ਜੇ?
ਬਾਈ ਤੇਰਾਂ ਪਏ ਆ ਲਿਖਣ ਦੇ ਹਿਸਾਬ ਨਾਲ, ਬਾਕੀ ਉੱਤੇ ਲੈ।
ਮੰਨ ਲਈ ਪੰਦਰਾਂ ਕੱਢ ਸਕਦੀ ਆ।
ਹਾਂ
ਤੇ ਬਾਕੀ ਜਿੱਦੇ ਸੂਣ ਤੇ ਹੋਈ ਉਹਦੇ ਡਾਲੇ ਤੇ ਪਤਾ ਲੱਗੂ ਫਸੀ ਫਿਰਦੀ ਹੋਈ ਵੀ ਇਹ ਕਰ ਵਾਲੀ ਕਰੀ ਕੀ ਜਾਂਦੀ ਇਹ।
ਹਾਂ ਬਾਈ,
ਤੇ ਬਾਕੀ ਮੂੰਹ ਮੱਥਾ ਦੇਖੋ, ਜਾਤ ਬਰੀਡ ਚੰਗੀ ਪਿਓਰ ਜਰਸੀ ਜਿੰਦ ਜਾਨ ਵਾਲੀ, ਜਿਹੜੇ ਫਿਰ ਕਹਿੰਦੇ ਪੰਜਾਬ ਵਾਲੀ ਰਾਜੀ ਜਾਂ ਜਿੰਦ ਜਾਨ ਵਾਲੀ ਆਪਾਂ ਵੱਛੀ ਲੈਣੀ ਆ, ਉਹ ਦੇਖੋ ਜਵਾ ਕਿਆ ਬਾਤ ਆ। ਤੇ ਹਾਲੇ ਕੱਚੀ ਹੈਗੀ, ਲੈ ਜਾਣੇ ਪੰਦਰਾਂ ਮੰਨ ਕੇ ਚੱਲੋ।
ਲੈ ਬਾਈ ਫੇਸ ਕੁਆਲਿਟੀ
ਤੇ ਭਾਵ ਯਾਰ ਫਿਰ ਇਹਦਾ ਕੀ ਹੋਊਗਾ?
ਇਹਦਾ ਬਾਈ ਫੋਨ ਦੀ ਕਰਾਂਗੇ, ਕੱਚੀ ਆ ਨਾ, ਕਈ ਵਾਰ ਤਿਆਰ ਕਰ ਲੈਣੇ ਮੈਡਮ ਨੂੰ ਤਾਂ।
ਸੋ ਰੇਟ ਇਹਦਾ ਫੋਨ ਤੇ ਹੋਊਗਾ, ਕਿਉਂਕਿ ਕੱਚੀ ਆ, ਕੀ ਮੈਂ ਰੋਕ ਵਗੈਰਾ ਜਾਂਦਾ ਪਸ਼ੂ,
ਰੇਟ ਬਾਈ ਵਧੀਆ ਦੀ ਹੋਊਗੀ ਇਹ, ਐ ਨਾ ਕੋਈ ਕਹੇ ਮੇਰਾ ਭਰਾ ਵੀ ਥੋੜੇ ਬਹੁਤ ਮੁੱਲ ਦੀ ਹੋਊਗੀ, ਕਿਉਂ ਬੈੜ ਚੰਗੀ ਆਪਾਂ ਨੂੰ ਪਤਾ ਇਹੋ ਜਿਹੀ ਨਹੀਂ ਮਿਲਦੀ।
ਚੰਗੀ ਕੀਮਤ ਲਾ ਕੇ ਲੈ ਕੇ ਆਏ ਆਪਾਂ ਵੀ ਹਨਾ।
ਹਾਂ ਵੀਰੇ, ਵਧੀਆ ਭਾਅ ਲਾ ਨੰਬਰ ਵੀਰੇ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ।
ਤੇ ਨੰਬਰ ਬੋਲੀ ਦੁਬਾਰੇ ਆਪਣਾ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।